ਪਹਿਲਾਂ ਜਿਹੜਾ ਖੇਤਾਂ ਦਾ ਪਾਣੀ ਆਪਣੇ ਸਮਰਸੀਬਲ ਬੋਰ ਚੱਲਦੇ ਸੀਗੇ, ਹੁਣ ਉਹਨਾਂ 'ਚ ਪਾਈਪਾਂ ਪੈ ਕੇ ਹੋਰ ਡੂੰਘਾ ਹੋ ਗਿਆ।
ਕਿਸਾਨ ਨੇ ਆਪਦੇ ਬੱਚੇ ਪਾਲਣ ਲਈ ਝੋਨਾ ਲਾਉਣਾ, ਕਿਉਂਕਿ ਉਹਤੇ MSP ਵੀ ਆ ਅਤੇ ਖਰੀਦ ਦੀ ਗਰੰਟੀ ਵੀ ਆ। 1 ਕਿੱਲੋ ਝੋਨਾ ਪੈਦਾ ਕਰਨ ਲਈ ਘੱਟੋ ਘੱਟ 2500 ਲੀਟਰ ਪਾਣੀ ਦੀ ਵਰਤੋਂ ਹੁੰਦੀ ਹੈ।
ਸਫੈਦੇ ਨਾ ਲਾਓ, ਸਫੈਦੇ ਪਾਣੀ ਖਿੱਚਦੇ ਨੇ।
ਬਿਲਕੁਲ।
ਝੋਨਾ ਨਾ ਲਾਓ, ਵੱਧ ਪਾਣੀ ਵਰਤਣਾ ਪੈਂਦਾ। ਤੁਹਾਨੂੰ ਕੀ ਲੱਗਦਾ ਵੀ ਇਕੱਲੇ ਇਹ ਦੋ ਫਸਲਾਂ ਕਰਕੇ ਪਾਣੀ ਖਤਮ ਹੋ ਗਿਆ ਕਿ ਹੋਰ ਵੀ ਲੱਗਦਾ ਵੀ ਲੋਕ ਵਰਤਦੇ ਕਿੰਨਾ ਕੁ ਨੇ ਪਾਣੀ?
ਅੱਜ ਕੱਲ੍ਹ ਕੀ ਆ, ਜੇ ਕਿਸੇ ਨੇ ਆਪਣੀ ਕਾਰ ਧੋਣੀ ਆ ਤਾਂ ਅਗਲਾ ਆਪਣੀ ਕਾਰ ਦੇ ਉੱਤੇ ਪਾਣੀ ਛਿੜਕਦਾ ਰਹਿੰਦਾ ਸਾਰਾ ਦਿਨ।
ਹੂੰ
ਔਰਤਾਂ ਨੇ, ਉਹਨਾਂ ਨੇ ਆਪਣੇ ਫਰਸ਼ ਨੇ ਉਹ ਧੋਣੇ ਹੁੰਦੇ ਨੇ, ਘਰ ਦੇ ਵਿੱਚੋਂ ਪਾਣੀ ਦਾ ਪੂਰਾ ਇੱਕ ਦਰਿਆ ਵਗ ਰਿਹਾ ਹੁੰਦਾ, ਗਲੀ ਭਰੀ ਹੁੰਦੀ ਆ।
ਹੂੰ ਗਲੀ ਭਰੀ ਹੁੰਦੀ ਆ। ਹੂੰ
ਤੁਸੀਂ ਉਹਦੇ ਵਿੱਚ ਜਦੋਂ ਜਾਓਗੇ, ਤੁਹਾਨੂੰ ਤੁਰਨ ਨੂੰ ਜਗ੍ਹਾ ਨਹੀਂ ਹੁੰਦੀ, ਉਹ ਭਰੀ ਹੁੰਦੀ ਆ।
ਹੂੰ
ਅਤੇ ਫਿਰ ਅਸੀਂ ਕਹਿ ਦਿੰਦੇ ਵੀ ਸਰਕਾਰ ਸਾਡੀ ਸੁਣਦੀ ਨਹੀਂ ਜੀ, ਸਰਕਾਰ ਨੇ ਐਂ ਕਰਤਾ, ਸਰਕਾਰ ਨੇ ਉਹ ਕਰਤਾ।
ਹੂੰ ਜਿੰਨਾ ਚਿਰ ਹੱਥ 'ਚ ਪੈਪ ਫੜ ਕੇ ਪਾਣੀ ਨਹੀਂ ਨਾ ਵਰਤਣੋਂ ਹਟਦੇ, ਓਨਾ ਚਿਰ ਤਾਂ ਕੋਈ ਹੱਲ ਨਹੀਂ।
ਤੁਸੀਂ ਇੱਕ ਬਾਲਟੀ ਨਾਲ ਚੰਗੀ ਤਰ੍ਹਾਂ ਨਹਾ ਸਕਦੇ ਹੋ, ਪਰ ਜਦੋਂ ਤੁਸੀਂ ਫੁਹਾਰਾ ਚਲਾਉਂਦੇ ਹੋ, ਉਹ 'ਤੇ ਮੈਨੂੰ ਲੱਗਦਾ ਘੱਟੋ ਘੱਟ 5-6 ਬਾਲਟੀਆਂ ਤੁਹਾਡੀਆਂ ਜਾਂਦੀਆਂ ਨੇ,
ਹੂੰ ਤੇ ਪਾਣੀ ਸ਼ਾਇਦ ਥੱਲੇ ਬੈਠੇ ਰਹਿੰਦੇ।
ਪਾਣੀ ਥੱਲੇ ਬੈਠੇ ਰਹਿੰਦੇ ਨੇ।
ਪਹਿਲਾਂ ਜਿਹੜਾ ਖੇਤਾਂ ਦਾ ਪਾਣੀ ਆਪਣੇ ਸਮਰਸੀਬਲ ਬੋਰ ਚੱਲਦੇ ਸੀਗੇ, ਹੁਣ ਉਹਨਾਂ 'ਚ ਪਾਈਪਾਂ ਪੈ ਕੇ ਹੋਰ ਡੂੰਘਾ ਹੋ ਗਿਆ। ਕੀ ਕਾਰਨ ਹੋ ਸਕਦਾ?
ਕਾਰਨ ਦੇਖੋ ਜੀ, ਆਪਣਾ ਜਿਹੜਾ ਪੰਜਾਬ ਆ, ਇਹਦੇ ਵਿੱਚ ਮੇਨ ਜਿਹੜਾ ਕਿੱਤਾ ਆਪਣਾ ਉਹ ਖੇਤੀਬਾੜੀ ਆ।
ਹੂੰ
80% ਲੋਕ ਜਿਹੜੇ ਨੇ ਉਹ ਖੇਤੀਬਾੜੀ ਨਾਲ ਸੰਬੰਧਿਤ ਨੇ।
ਹੂੰ
ਅਤੇ ਹੁਣ ਖੇਤੀਬਾੜੀ ਦੇ ਵਿੱਚ MSP ਮਿਲ ਰਹੀ ਆ ਦੋ ਫਸਲਾਂ 'ਤੇ, ਜਾਂ ਮੰਨ ਕੇ ਚਲੋ ਜਿਹੜੀ ਖਰੀਦ ਦੀ ਗਰੰਟੀ ਆ ਉਹ ਦੋ ਫਸਲਾਂ ਦੀ ਹੈ, ਕਣਕ ਅਤੇ ਝੋਨੇ ਦੀ।
ਹੂੰ ਹੂੰ
ਜਿਹੜਾ ਸਭ ਤੋਂ ਵੱਧ ਪ੍ਰੋਫਿਟ ਦੇਣ ਵਾਲੀ ਜਿਹੜੀ ਸਾਉਣੀ ਦੀ ਫਸਲ ਹੈ ਉਹ ਝੋਨਾ ਹੈ।
ਹਾਂ। ਹੂੰ
ਜੇ ਬੰਦਾ ਝੋਨਾ ਨਹੀਂ ਲਾਊਗਾ, ਕੋਈ ਹੋਰ ਫਸਲ ਲਾਉਂਦਾ, ਤਾਂ ਮੰਨ ਕੇ ਚਲੋ ਕਿਸਾਨ ਮਾਰਿਆ ਜਾਂਦਾ। ਹੁਣ ਕਿਸਾਨ ਨੇ ਆਪਦੇ ਬੱਚੇ ਪਾਲਣ ਲਈ ਝੋਨਾ ਲਾਉਣਾ, ਕਿਉਂਕਿ ਉਹਤੇ MSP ਵੀ ਆ ਅਤੇ ਖਰੀਦ ਦੀ ਗਰੰਟੀ ਵੀ ਆ।
ਹੂੰ ਹੂੰ
ਹੁਣ 1 ਕਿੱਲੋ ਝੋਨਾ ਪੈਦਾ ਕਰਨ ਲਈ ਘੱਟੋ ਘੱਟ 2500 ਲੀਟਰ ਪਾਣੀ ਦੀ ਵਰਤੋਂ ਹੁੰਦੀ ਹੈ।
ਹੂੰ
ਮੰਨ ਕੇ ਚਲੋ 2500 ਲੀਟਰ, ਜੇ ਤੁਸੀਂ 20-20 ਰੁਪਏ ਵਾਲੀਆਂ ਬੋਤਲਾਂ ਲੈਣ ਲੱਗ ਜਾਓ ਤਾਂ ਉਹ 1 ਕਿੱਲੋ ਝੋਨੇ ਤੋਂ ਕਿਤੇ ਜ਼ਿਆਦਾ ਉਹਦੀ ਕੀਮਤ ਆ ਪਾਣੀ ਦੀ।
ਹੂੰ ਕੀਮਤ ਆ। ਪਰ ਲੋਕ ਇਲਜ਼ਾਮ ਫਸਲਾਂ ਨੂੰ ਦਿੰਦੇ ਨੇ ਰਾਮ, ਜਿਵੇਂ ਕਿ ਪਹਿਲਾਂ ਚਰਚਾ ਚੱਲੀ ਕਿ ਸਫੈਦੇ ਨਾ ਲਾਓ, ਸਫੈਦੇ ਪਾਣੀ ਖਿੱਚਦੇ ਨੇ।
ਬਿਲਕੁਲ।
ਝੋਨਾ ਨਾ ਲਾਓ, ਵੱਧ ਪਾਣੀ ਵਰਤਣਾ ਪੈਂਦਾ। ਫਿਰ ਤੁਹਾਨੂੰ ਕੀ ਲੱਗਦਾ ਵੀ ਇਕੱਲੇ ਇਹ ਦੋ ਫਸਲਾਂ ਕਰਕੇ ਪਾਣੀ ਖਤਮ ਹੋ ਗਿਆ ਕਿ ਹੋਰ ਵੀ ਲੱਗਦਾ ਵੀ ਲੋਕ ਵਰਤਦੇ ਕਿੰਨਾ ਕੁ ਨੇ ਪਾਣੀ, ਜਾਂ ਲੋਕ ਕਿੰਨੇ ਕੁ ਸੁਚੇਤ ਨੇ ਵੀ ਪਾਣੀ ਸਾਂਭਣਾ ਕਿਵੇਂ ਚਾਹੀਦਾ?
ਲੋਕਾਂ ਦਾ ਤਾਂ ਦੇਖੋ ਜੀ, ਲੋਕਾਂ ਨੇ ਉਹਦਾ ਮਤਲਬ ਕੱਢਣਾ, ਲੋਕਾਂ ਨੂੰ ਕੁਦਰਤ ਦੀ ਕੁਛ ਨਹੀਂ ਪਈ, ਕਿਸੇ ਨੂੰ ਕੋਈ ਨਾ ਹੈ ਨਹੀਂ ਗਾ ਜਿਹੜਾ ਸਮਝਦਾ ਹੋਵੇ, ਹੈ ਨਾ।
ਹੂੰ ਬਿਲਕੁਲ। ਹੂੰ
ਅਤੇ ਅੱਜ ਕੱਲ੍ਹ ਕੀ ਆ, ਜੇ ਕਿਸੇ ਨੇ ਆਪਣੀ ਕਾਰ ਧੋਣੀ ਆ ਤਾਂ ਅਗਲਾ ਆਪਣੀ ਕਾਰ ਦੇ ਉੱਤੇ ਪਾਣੀ ਛਿੜਕਦਾ ਰਹਿੰਦਾ ਸਾਰਾ ਦਿਨ।
ਹੂੰ
ਦੂਜੇ ਦਿਨ ਕਾਰ ਧੋਣੀ ਉਹਨੇ, ਹਰ ਦੂਜੇ ਦਿਨ ਕਾਰ ਧੋਣੀ ਧੋਣੀ ਆ, ਹੈ ਨਾ।
ਪੈਪ ਛੱਡਤੀ। ਹੂੰ
ਅਤੇ ਉਹਦੇ ਕੋਲ ਪੈਪ ਲੱਗੀ ਹੋਈ ਆ, ਸੁਵਿਧਾ ਹੈਗੀ ਆ, ਅਤੇ ਉਹਨੇ ਛੱਡ ਦੇਣੀ ਆ, ਕਿਉਂਕਿ ਬਿਜਲੀ ਵੀ ਚਲੋ ਫਰੀ ਆ, ਅਗਲਾ ਮੋਟਰ ਚਲਾ ਲੈਂਦਾ ਅਤੇ ਕਾਰ ਧੋਂਦਾ।
ਹੂੰ ਹੂੰ
ਸਵੇਰੇ ਜੇ ਮੈਂ ਗੱਲ ਕਰਾਂ ਜਿੱਥੇ ਮੈਂ ਰਹਿਣਾ, ਪਟਿਆਲਾ ਦੇ ਏਰੀਆ ਦੇ ਜਿਹੜੇ ਵਿੱਚ ਮੈਂ ਰਹਿਣਾ, ਜਦੋਂ ਮੈਂ ਉੱਥੋਂ ਨਿਕਲਦਾ ਤਾਂ ਸਵੇਰੇ ਜਿਹੜੀਆਂ ਔਰਤਾਂ ਨੇ ਉਹਨਾਂ ਨੇ ਆਪਣੇ ਫਰਸ਼ ਨੇ ਉਹ ਧੋਣੇ ਹੁੰਦੇ ਨੇ। ਘਰ ਦੇ ਵਿੱਚੋਂ ਪਾਣੀ ਦਾ ਪੂਰਾ ਇੱਕ ਦਰਿਆ ਵਗ ਰਿਹਾ ਹੁੰਦਾ, ਗਲੀ ਭਰੀ ਹੁੰਦੀ ਆ।
ਹੂੰ। ਗਲੀ ਭਰੀ ਹੁੰਦੀ ਆ।
ਤੁਸੀਂ ਉਹਦੇ ਵਿੱਚ ਜਦੋਂ ਜਾਓਗੇ, ਤੁਹਾਨੂੰ ਤੁਰਨ ਨੂੰ ਜਗ੍ਹਾ ਨਹੀਂ ਹੁੰਦੀ, ਉਹ ਭਰੀ ਹੁੰਦੀ ਆ।
ਹੂੰ। ਹੂੰ।
ਅਤੇ ਫਿਰ ਅਸੀਂ ਕਹਿ ਦਿੰਦੇ ਵੀ ਸਰਕਾਰ ਸਾਡੀ ਸੁਣਦੀ ਨਹੀਂ ਜੀ, ਸਰਕਾਰ ਨੇ ਐਂ ਕਰਤਾ, ਸਰਕਾਰ ਨੇ ਉਹ ਕਰਤਾ।
ਹੂੰ।
ਕਿਤੇ ਨਾ ਕਿਤੇ ਤਾਂ ਸਾਡਾ ਹੀ ਫਰਜ਼ ਬਣਦਾ ਨਾ ਕਿ ਜਿੰਨਾ ਜਿੰਨਾ ਪਾਣੀ ਅਸੀਂ ਬਚਾ ਸਕਦੇ ਓਨਾ ਤਾਂ ਬਚਾ ਲਈਏ।
ਜਿੰਨਾ ਚਿਰ ਜਿੰਨਾ ਚਿਰ ਰਾਮ ਆਪਾਂ ਚਾਹੇ ਬੰਦੇ ਆ ਚਾਹੇ ਬੁੜੀਆਂ, ਜਿੰਨਾ ਚਿਰ ਹੱਥ 'ਚ ਪੈਪ ਫੜ ਕੇ ਪਾਣੀ ਨਹੀਂ ਨਾ ਵਰਤਣੋਂ ਹਟਦੇ, ਓਨਾ ਚਿਰ ਤਾਂ ਕੋਈ ਹੱਲ ਨਹੀਂ ਹੈ।
ਨਾ।
ਸੁੱਖ ਸਹੂਲਤਾਂ ਲੋਕ ਬਾਹਲੀਆਂ ਚਾਹੁੰਦੇ ਨੇ।
ਬਹੁਤ ਜ਼ਿਆਦਾ।
ਚੱਲ ਮੰਨ ਕੇ ਚਲੋ ਵੀ ਲੋਕ ਜੇ ਆਪਾਂ ਕਹਿ ਦਈਏ ਵੀ ਇੱਕ ਬਾਲਟੀ ਨਾਲ ਜੇ ਬੰਦਾ ਗੱਡੀ ਧੋਵੇ ਤਾਂ ਕਿੱਥੇ 20 ਬਾਲਟੀਆਂ ਦੇ ਨਾਲ ਪਹਿਲਾਂ ਇੱਕ ਵਾਰੀ ਗੱਡੀ ਤੋਂ ਮਿੱਟੀ ਲਾਹੁੰਦਾ, ਫਿਰ ਉਹ 'ਤੇ ਸ਼ੈਂਪੂ ਮਾਰਦਾ, ਫਿਰ ਉਹ ਤੋਂ ਬਾਅਦ ਫਿਰ ਪਾਣੀ ਮਾਰਦਾ, ਫਿਰ ਉਹ ਤੋਂ ਬਾਅਦ ਜਿਉਂ ਲੱਗਦਾ ਨਾਲੇ ਫੋਨ ਆਇਆ ਹੁੰਦਾ ਨਾਲੇ ਸਵਾਦ ਲਈ ਜਾਂਦਾ, ਹੈ ਨਾ।
ਹੂੰ। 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 ਹੂੰ।
ਲੋਕ ਡਰਨੋਂ ਹਟ ਕੇ ਲੋਕਾਂ ਨੂੰ ਇਹ ਹੋਣ ਲੱਗ ਗਿਆ ਵੀ ਕਿਸੇ ਦੀ ਟੈਂਕੀ ਚੱਲੀ ਜਾਂਦੀ ਤਾਂ ਚੱਲੀ ਜਾਂਦੇ।
ਚੱਲੀ ਜਾਣ ਵੀ
ਪਹਿਲਾਂ ਲੋਕ ਐਂ ਕਰਦੇ ਸੀ ਰਾਮ, ਪਹਿਲਾਂ ਲੋਕਾਂ ਨੇ ਕੀ ਕੀਤਾ, ਮੋਟਰ ਛੱਡਤੀ, ਮੋਟਰ ਜਦੋਂ ਨੂੰ ਟੈਂਕੀ ਭਰੀ ਪਾਣੀ ਬੁਰੇ ਹਾਲ, ਗੁਆਂਢੀ ਆ ਕੇ ਦੱਸਦਾ ਕਿ ਬਾਈ ਤੁਹਾਡੀ ਮੋਟਰ ਚੱਲੀ ਜਾਂਦੀ ਆ, ਟੈਂਕੀ ਤੁਹਾਡੀ ਭਰ ਗਈ ਆ ਤੇ ਓਵਰਫਲੋ ਹੋ ਕੇ ਗਲੀ ਭਰ ਗਈ।
ਮੋਟਰ।
ਲੋਕਾਂ ਨੇ ਫਿਰ ਕੀ ਕੀਤਾ, ਲੋਕ ਅਲਾਰਮ ਲਾਉਣ ਲੱਗ ਗਏ ਵੀ ਤੁਹਾਡੀ ਪਾਣੀ ਦੀ ਟੈਂਕੀ ਭਰ ਚੁੱਕੀ ਆ, ਬੰਦ ਕਰ ਦਿਓ।
ਹੂੰ। ਹੂੰ। ਹੂੰ।
ਪਰ ਇਕੱਲਾ ਪਾਣੀ ਦੀ ਟੈਂਕੀ ਭਰਨ ਨਾਲ ਜਾਂ ਪਾਣੀ ਚੋਂ ਪਾਣੀ ਦਾ ਨੁਕਸਾਨ ਨਹੀਂ ਹੋ ਰਿਹਾ, ਹੋਰ ਬਹੁਤ ਨੁਕਸਾਨ ਨੇ ਜਿਹੜੇ ਅੱਖੋਂ ਪਰੋਖੇ ਕੀਤੇ ਜਾਂਦੇ ਆ। ਉਹ ਕੀ ਨੇ?
ਹੂੰ।
ਪਾਣੀ ਦੀ ਬੋਤਲ ਲੈ ਲਈ, ਉਹ ਸਿੱਟਤੀ, ਘਰੇ ਪਾਣੀ ਵਰਤ ਲਿਆ, ਤੌੜਿਆਂ 'ਚ ਤਾਂ ਲੋਕ ਅੱਜ ਕੱਲ੍ਹ ਪਾਣੀ ਨਹੀਂ ਰੱਖਦੇ। ਜੇ ਮੰਨ ਕੇ ਚੱਲ ਨਹਾਉਣਾ ਤਾਂ ਟੂਟੀ ਛੱਡ ਲਈ ਖੁੱਲ੍ਹਾ ਸ਼ਾਵਰ ਵਾਲੇ।
ਟੂਟੀ ਟੂਟੀ ਛੱਡੋ, ਜਿਹੜਾ ਆਹ ਫੁਹਾਰਾ ਲੱਗ ਗਿਆ ਇਹਨੇ ਤਾਂ ਜਮੀ ਕੰਮ ਪਾਰ ਕਰਤਾ।
ਹਾਂ, ਗਰਮੀਆਂ 'ਚ ਤਾਂ ਬਹੁਤ।
ਤੁਸੀਂ ਇੱਕ ਬਾਲਟੀ ਨਾਲ ਚੰਗੀ ਤਰ੍ਹਾਂ ਨਹਾ ਸਕਦੇ ਹੋ, ਪਰ ਜਦੋਂ ਤੁਸੀਂ ਫੁਹਾਰਾ ਚਲਾਉਂਦੇ ਹੋ ਉਹ 'ਤੇ ਮੈਨੂੰ ਲੱਗਦਾ ਘੱਟੋ ਘੱਟ 5-6 ਬਾਲਟੀਆਂ ਤੁਹਾਡੀਆਂ ਜਾਂਦੀਆਂ ਨੇ।
ਹੂੰ। ਤੇ ਪਾਣੀ ਥੱਲੇ ਬੈਠੇ ਰਹਿੰਦੇ।
ਪਾਣੀ ਥੱਲੇ ਬੈਠੇ ਰਹਿੰਦੇ ਨੇ।